ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਬੈੜਾਂ ਦੁੱਧ ਦਿੰਦੀਆਂ, ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਬਈ। ਨਾਮ ਬਈ ਖੁਸ਼ਕੀਰਤ ਸਿੰਘ, ਪਿੰਡ machike, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਵੀਰੇ।
ਠੀਕ ਹੈ, ਮੋਬਾਈਲ ਨੰਬਰ ਆਪਣਾ
ਮੋਬਾਈਲ ਨੰਬਰ ਬਈ ਪਝੱਤਰ ਦੋ ਸੌ ਅਠਾਨਵੇਂ ਸਤਾਨਵੇਂ ਚਾਰ ਸੌ ਤਿੰਨ, ਸਤਾਨਵੇਂ ਚਾਰ ਸੌ ਤਿੰਨ ਬਈ,
ਪਚੱਤਰ ਦੋ ਸੌ ਅਠਾਨਵੇਂ ਸਤਾਨਵੇਂ ਚਾਰ ਸੌ।
ਤਿੰਨ।
ਠੀਕ ਹੈ, ਜਿਹੜੀ ਆਪਾਂ ਪਹਿਲੇ ਨੰਬਰ ਇਹ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਵੇ ਤੇ ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਬਈ ਦੂਜਾ ਸੂਆ ਸੂਈ ਹੈਗੀ, ਇਹਦੇ ਮਗਰ ਸੀਗੀ ਬੱਸੀ, ਪੰਦਰਾਂ ਤਰੀਕ ਦੀ ਸੂਈ ਵੀ ਆ ਬਈ, ਤੇ ਬੱਸੀ ਮਰ ਗਈ ਬਈ ਠੰਡ ਕਾਰਨ।
ਠੀਕ ਹੈ, ਅੱਜ ਲਗਭਗ ਚੌਵੀ ਅੱਠ ਨੌ ਤਰੀਕ ਚੌਵੀ ਪੱਚੀ ਦਿਨ ਹੋ ਗਏ ਸੂਈ ਨੂੰ, ਹਨਾ?
ਹਾਂ, ਚੌਵੀ ਪੱਚੀ ਦਿਨ ਹੋ ਗਏ ਬਈ ਸੂਈ ਨੂੰ।
ਠੀਕ ਹੈ, ਜੇਰ ਵਗੈਰਾ ਓਕੇ?
ਜੇਰ ਵਗੈਰਾ ਓਕੇ ਬਈ, ਸਾਰਾ ਕੁਝ ਆਪਣੇ ਕੋਲੇ ਵੀਡੀਓ ਹੈਗੀ ਆ। ਹਾਂ, ਆਪਣੇ ਘਰੇ ਸੂਈ ਆ ਬਈ।
ਠੀਕ ਹੈ, ਆਪਣੇ ਘਰੇ ਸੂਈ ਵੀ ਆ। ਠੀਕ ਹੈ, ਹੁਣ ਦੁੱਧ ਕਿੰਨਾ ਗਿਆ ਇਸ ਵਕਤ?
ਹੁਣ ਦੁੱਧ ਬਈ ਹੈ ਪੰਦਰਾਂ ਕਿਲੋ, ਆਪਾਂ ਚੌਦਾਂ ਕਿਲੋ ਕਹਿ ਕੇ ਦਿੰਦੇ ਹਾਂ।
ਸੱਤ ਕਿਲੋ ਟਾਈਮ ਦਾ ਨਿਬੜੂਗਾ।
ਹਾਂ ਬਈ, ਸੱਤ ਕਿਲੋ ਟਾਈਮ ਦਾ।
ਹੁਣ ਸਵੇਰ ਦਾ ਟਾਈਮ ਆਪਾਂ ਚਵਾਈ ਇਹਦੀ ਕਰਨੀ ਹੈ ਹਲੇ, ਹਨਾ? ਸੋ ਫਿਰ ਮੂੰਹ ਮੱਥਾ ਵਗੈਰਾ ਤੋਰਾ ਵਗੈਰਾ ਬੈਠਦਾ ਦੇਖ ਸਕਦੇ। ਹੁਣ ਸਵੇਰ ਦਾ ਟਾਈਮ ਆ, ਚਵਾਈ ਇਹਨਾਂ ਦੀ ਹਜੇ ਹੋਣੀ ਆ। ਤੇ ਬਾਕੀ ਦੇਖੋ ਲੇਵਾ ਵਗੈਰਾ ਸਾਫ ਸੁਥਰਾ ਸੋਹਣਾ। ਪੰਦਰਾਂ ਲੀਟਰ ਵੀਰ ਦੱਸਦਾ ਪਿਆ ਕਿ ਦੁੱਧ ਹੈਗਾ ਲਗਭਗ, ਤੁਸੀਂ ਇਹ ਮੰਨ ਕੇ ਚੱਲੋ ਕਹਿੰਦਾ ਚੌਦਾਂ ਲੀਟਰ ਆਪਾਂ ਮਿਣ ਕੇ ਦੇਵਾਂਗੇ, ਸੱਤ ਲੀਟਰ ਟਾਈਮ ਦਾ ਦੁੱਧ ਲਗਭਗ ਮੰਨ ਸਕਦੇ, ਮਹੀਨੇ ਦੇ ਨਜ਼ਦੀਕ ਹੋ ਗਿਆ ਸੂਈ ਨੂੰ, ਪੰਜ ਚਾਰ ਦਿਨ ਘੱਟ ਆ। ਤੇ ਬੱਚੀ ਸੀਗੀ, ਬੱਚੀ ਐਕਸਪਾਇਰ ਆ। ਤੇ ਜੇਰ ਵਗੈਰਾ ਦੀ ਵੀਰ ਕਹਿੰਦਾ ਫੁੱਲ ਗਾਰੰਟੀ ਆ, ਵੀਡੀਓ ਵਗੈਰਾ ਸਭ ਕੁਝ ਕੋਲੇ ਵੀਰ ਦੇ ਹੈਗਾ ਗਾ। ਸੋ ਦੇਖੋ ਮੂੰਹ ਮੱਥਾ, ਬਾਕੀ ਕੱਦ ਕਾਠ ਤੇ ਜਿੰਦ ਜਾਨ ਬਲੱਡ ਵਾਲੀ ਬੱਚੀ ਆ। ਸੋ ਫਿਰ ਉਹ ਧਾਰਾ ਦੇਖ ਸਕਦੇ ਹੋ, ਧਾਰਾ ਆਪਾਂ ਮਾਰ ਕੇ ਦਿਖਾਤੀਆਂ। ਲੈ ਦੂਜੇ ਥਣਾਂ 'ਚ ਮਾਰ ਦੇ ਪੁੱਤ। ਸੋ ਨਿਆਣਾ ਪਾ ਕੇ ਵਧੀਆ ਧਾਰਾ ਮਰਾਉਂਦੀ ਆ, ਚਾਰੇ ਥਣਾਂ 'ਚ ਦੁੱਧ ਦੇਖੋ ਸਾਫ ਸੁਥਰਾ ਪੂਰਾ ਵਧੀਆ। ਬਸ ਠੀਕ ਆ, ਓਕੇ। ਸੋ ਧਾਰਾ ਵਗੈਰਾ ਚਾਰੇ ਥਣਾਂ 'ਚ ਓਕੇ ਆ। ਤੇ ਚੌਦਾਂ ਲੀਟਰ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਲਿਓ। ਤੇ ਰੇਟ ਇਹਦਾ ਕੀ ਰੱਖਿਆ ਭਾਈ?
ਰੇਟ ਬਈ ਬਿਆਲੀ ਹਜ਼ਾਰ ਰੁਪਈਆ ਕਰਦੇ ਆ, ਮਾਨ ਤਾਨ ਕਰ ਦਾਂਗੇ।
ਮੰਨ ਲਈਏ ਵੀ ਚਾਲੀ ਦੀ ਹੋ ਜਾਊਗੀ।
ਹਾਂ, ਚਾਲੀ ਦੀ ਦੇ ਦਾਂਗੇ।
ਸੋ ਕੀਮਤ ਬਿਆਲੀ ਹਜ਼ਾਰ, ਚਾਲੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ। ਮਹੀਨਾ ਹੋ ਗਿਆ ਮੰਨ ਲਓ ਸੂਈ ਨੂੰ, ਘਰੇ ਵੀਰ ਤੇ ਸੂਈ ਵੀ ਆ, ਧਾਰਾ ਵਗੈਰਾ ਓਕੇ ਆ। ਤੇ ਜੇਰ ਜੁਰ ਬਿਲਕੁਲ ਓਕੇ ਜਮਾ ਡਨ।
ਜੇਰ ਜੂਰ ਡਾਨਾ ਬਈ, ਵੀਡੀਓ ਸਾਰਾ ਕੁਝ ਆਪਣੇ ਕੋਲੇ ਪਿਆ ਗਾ।
ਠੀਕ ਆ, ਦੂਜੇ ਨੰਬਰ ਅੱਗੇ ਆਪਾਂ ਜਿਹੜੀ ਕ੍ਰਾਸ ਬੈਡ ਦੇਖੀ ਜਾਂਦੇ ਆ, ਇਹ ਕਿੰਨੇ ਟਾਈਮ ਦੀ ਸੂਈ ਵੀ ਆ?
ਹਾਂ ਵੀਰੇ। ਇਹ ਬਈ ਤੀਜਾ ਹੋਊਗੀ, ਤੀਜਾ ਕੁ ਸੂਆ, ਤੀਜਾ ਜਾਂ ਚੌਥਾ ਹੋਊਗੀ।
ਤੀਜਾ ਸੂਆ।
ਆਪਾਂ ਲੈਤੀ ਆ ਬਈ, ਕੱਲ ਆਈ ਆ ਆਪਣੇ ਕੋਲੇ ਬੈੜ ਇਹ।
ਠੀਕ ਹੈ,
ਛੇ ਕਿਲੋ ਦੁੱਧ ਆ ਬਈ, ਉੱਥੋਂ ਚੋ ਕੇ ਲਿਆਂਦਾ ਸੀ ਸੱਤ ਸਾਢੇ ਸੱਤ ਕਿਲੋ ਦੁੱਧ, ਆਪਣੇ ਕੋਲੇ ਕੱਲ ਹੀ ਆਈ ਆ ਵੀਰੇ, ਉਪਰਾ ਕਰੀ ਜਾਂਦੀ ਆ ਵੈੜ, ਜੀ ਜੂ ਨਹੀਂ ਲਾਇਆ ਹਜੇ, ਬੱਚਾ ਵਗੈਰਾ ਹੈ ਨਹੀਂ ਬਈ, ਆਈ ਲੈਤੀ ਆ।
ਠੀਕ ਹੈ, ਠੀਕ ਹੈ। ਬੱਚਾ ਵਗੈਰਾ ਹੈ ਨਹੀਂਗਾ। ਤੇ ਛੇ ਕਿਲੋ ਦੁੱਧ, ਤਿੰਨ ਕਿਲੋ ਡੰਗ ਦਾ ਦੁੱਧ ਹਾਜ਼ਰ ਆ।
ਹਾਂ ਹਾਂ ਬਈ।
ਤੇ ਇਹਦਾ ਮੁੱਲ ਕੀ ਰੱਖਿਆ ਆਪਾਂ?
ਇਹਦਾ ਮੁੱਲ ਬਈ ਕਰ ਬਾਰਾਂ ਹਜ਼ਾਰ ਰੁਪਈਆ।
ਸੋ ਬਾਰਾਂ ਹਜ਼ਾਰ ਲਗਭਗ ਅੰਦਾਜ਼ਾ ਲਾਈਏ ਹੈਗਾ ਦੋ ਚਾਰ ਮਹੀਨੇ ਸੂਈ ਵੀ ਹੈ ਨਾ।
ਦੋ ਚਾਰ ਮਹੀਨੇ ਦੀ ਤਾਂ ਹੈਗੀ ਆ ਵੀਰੇ।
ਸੋ ਚਾਰ ਕੁ ਮਹੀਨੇ ਲਗਭਗ ਮੰਨ ਸਕਦੇ ਸੂਈ ਸਵਾਈ ਗਾਹਾਂ ਤੋਂ ਆਈ ਆ। ਮੁੱਲ ਇਹਦਾ ਹੈਗਾ ਬਾਰਾਂ ਹਜ਼ਾਰ ਰੁਪਈਆ। ਸੋ ਕ੍ਰਾਸ ਬੈਡ ਆ। ਸੋ ਦੇਖੋ ਮੂੰਹ ਮੱਥਾ।
ਚਲੋ। ਸੋ ਵੀਰੋ, ਛੇ ਕਿਲੋ ਦੁੱਧ, ਸਿਰਫ ਬਾਰਾਂ ਹਜ਼ਾਰ ਰੁਪਏ ਦੀ ਕੀਮਤ ਆ। ਸੋ ਲੇਵਾ ਵਗੈਰਾ ਦੇਖੋ ਤੇ ਚੋਣ ਵਗੈਰਾ ਧਾਰਾ ਤੂੰ ਰੋਕ ਕੇ ਜਾਵਾਂ।
ਧਾਰਾ ਧੂਰਾ ਓਕੇ ਬਈ, ਮਾਰ ਕੇ ਦਿਖਾ ਦਿੰਦੇ ਆ।
ਠੀਕ ਹੈ, ਸੋ ਧਾਰਾ ਵਗੈਰਾ ਓਕੇ ਬਾਈ। ਠੀਕ ਹੈ, ਲੈ ਮੋੜ ਲਿਆ ਬੰਦ। ਸੋ ਵੀਰੋ, ਧਾਰਾ ਦੇਖ ਸਕਦੇ ਹੋ, ਧਾਰਾ ਇਹਦੇ ਵੀਰ ਮਾਰ ਕੇ ਦਿਖਾਉਂਦਾ ਪਿਆ। ਬਸ ਦੂਜੇ ਥਣੋਂ ਜੀ ਮਾਰ, ਉਰਲੇ ਥਣੋਂ ਜੀ ਫੇਰ ਮਾਰ ਦੇ ਇੱਕ ਵਾਰੀ ਬਣੀ ਹੈ। ਸੋ ਧਾਰਾ ਦੇਖੋ, ਧਾਰਾ ਵਾਲੇ ਪਾਸੇ ਓਕੇ ਆ ਜਮਾਂ। ਤੇ ਦੁੱਧ ਇਹ ਥੱਲੇ ਹੈਗਾ ਛੇ ਲੀਟਰ ਹਨਾ?
ਹਾਂ ਬਈ।
ਤਿੰਨ ਲੀਟਰ ਟਾਈਮ ਦਾ ਦੁੱਧ।
ਹਾਂ ਹਾਂ।
ਸੋ ਵੀਰੋ, ਦੋ ਬੈੜਾਂ ਦਿਖਾ ਦੇ ਆਪਾਂ ਤੁਹਾਨੂੰ, ਬਾਰਾਂ ਹਜ਼ਾਰ ਕੀਮਤ ਤੇ ਬਿਆਲੀ ਹਜ਼ਾਰ ਰੁਪਏ, ਚਾਲੀ ਹਜ਼ਾਰ ਦੀ ਵੀਰ ਕਹਿੰਦੇ ਦੇਣੀ ਆ। ਨੰਬਰ ਬੋਲੀ ਦੁਬਾਰੇ ਆਪਣਾ।
ਨੰਬਰ ਵੀਰੇ ਪਚੱਤਰ ਦੋ ਸੌ ਅਠਾਨਵੇਂ ਸਤਾਨਵੇਂ ਚਾਰ ਸੌ ਤਿੰਨ।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਦੋਨਾਂ ਵਹਿੜਾਂ ਕੋਈ ਵਹਿੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।